ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ ਪੇਜ sell in punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਸੰਪਰਕ ਕਰੋ, ਤੁਹਾਡੀ ਐਡ ਫਰੀ ਕੀਤੀ ਜਾਵੇਗੀ। ਹਾਂਜੀ, ਮੱਝ ਵਿਕਾਊ ਆ, ਮੁਰ੍ਹਾ ਨਸਲ ਦੀ, ਦੂਜੇ ਸੂਏ ਸੂਈ ਆ 20 ਕੁ ਦਿਨ ਪਹਿਲਾਂ। ਦੁੱਧ ਆ 12 ਕਿਲੋ। ਏਰੀਆ ਅੰਮੂ ਨੰਗਲ, ਜ਼ਿਲ੍ਹਾ ਬਟਾਲਾ। ਕੀਮਤ ਆ 94,000 ਰੁਪਏ। ਸੰਪਰਕ ਕਰੋ, ਵੀਰ ਦਾ ਨੰਬਰ ਆ 85284 85224, 85284 85224।